ਇੱਕ ਟਾਈਮ ਦੇ ਵੀ ਅਫਗਾਨ ਸਾਡੇ ਇੱਥੇ ਚੁੱਕ ਕੇ ਲੈ ਕੇ ਜਾਂਦੇ ਇਹਨਾਂ ਦੀਆਂ ਕੁੜੀਆਂ ਤੇ ਧੀਆਂ ਭੈਣਾਂ ਤੇ ਆਪਣੇ ਲਈ ਬਚਾਉਂਦੇ ਸੀਗੇ।
ਧੀਆਂ ਭੈਣਾਂ।
ਤੇ ਅੱਜ ਕੀ ਗੱਲ ਹੋ ਗਈ ਵੀ ਜਿਹੜੇ ਤਾਂ ਬਚਾਉਣ ਵਾਲੇ ਸੀਗੇ ਉਹਨਾਂ ਦਾ ਪੁੱਛਿਆ ਨਹੀਂ, ਜਿਹੜੇ ਚੁੱਕਣ ਵਾਲੇ ਇਹਨਾਂ ਨੇ ਇੱਜ਼ਤਾਂ ਲੁੱਟਦੇ ਸੀ ਤੇ ਇਹਨਾਂ ਦੀਆਂ ਜਨਾਨੀਆਂ ਚੁੱਕਦੇ ਸੀ, ਉਹਨਾਂ ਨੂੰ ਇਹ ਜਾ ਕੇ ਪੈਸੇ ਦਿੱਤੇ, ਮਦਦ ਦਿੱਤੀ।
ਬੜੀ ਵੱਡੀ ਗੱਲ ਇੱਕ ਕਿ ਸਾਡੇ ਭਰਾ ਜਿਹੜੇ ਮਾਲਵੇ ਵਾਲੇ ਜਾਂ ਦੂਰੋਂ, ਹੁਣ ਵੇਖਿਆ ਬਠਿੰਡਿਓਂ ਵੀਰ ਮਿੱਟੀ ਲੈ ਕੇ ਆਏ ਗੱਟੇ ਭਰ ਕੇ ਨਾਲੇ, ਤੇ ਇਹ ਬੰਨ ਤਾਂ ਹੀ ਵੱਜੇ ਪਏ ਤੇ ਸਾਡੇ ਭਰਾ ਸਾਡੇ ਨਾਲ ਖੜੇ ਨੇ।
ਗੱਟੇ ਭਰ ਕੇ ਆਏ।
ਹੁਣ ਇੱਥੇ ਆਏ ਆ? ਮਿਲਦੇ ਆ ਫਿਰ। ਤੇ ਹੋਰ ਸਾਡੇ ਲਈ ਸੇਵਾ ਹੋਈ।
ਸਾਲੇ ਤੇ ਤੂੰ ਕਲੰਮੂ ਤੇ ਕਿੰਨੇ ਕਿੰਨੇ ਲੇਡੇ ਹੋਣੇ ਵਿੱਚ। ਹੈਲੋ।
ਹਾਂਜੀ ਵੀਰ ਜੀ, ਕੀ ਹਾਲ ਆ? ਸਰਪੰਚ ਦਰਸ਼ਨ ਬੋਲਦਾ ਜੀ।
ਹਾਂਜੀ ਦਰਸ਼ਨ ਸਿੰਘ ਵੀਰੇ, ਕੀ ਹਾਲ ਆ?
ਠੀਕ ਹੈ ਜੀ।
ਤੇ ਮੈਂ ਕਿਹਾ ਵੀ ਆਪਣੇ ਅਹ, ਪਿੰਡ ਚ ਚਾਰ ਚੂਰ ਦੀ ਕਿਵੇਂ ਲੋੜ ਹੈਗੀ ਆ ਡੰਗਰਾਂ ਪਸ਼ੂਆਂ ਵਾਸਤੇ ਕਿ ਸਰ ਗਿਆ ਵਾ?
ਨਹੀਂ ਸਰ, ਲੋੜ ਤਾਂ ਹੈਗੀ ਆ ਜ਼ਰੂਰ ਵਾਧੂ।
ਅੱਛਾ।
ਪਰ ਇੱਕ ਨਾ ਦਾਰੇ ਵਾਲੇ ਜਿਹੜਾ ਬੰਨ ਬੰਨਿਆ ਨਾ ਥੱਲੇ ਰੰਪ ਉਤਰਦਿਆਂ ਨਾਲ ਹੀ ਉੱਥੇ ਥੋੜਾ ਜਿਹਾ ਰਸਤਾ ਸਰ ਖਰਾਬ ਆ।
ਮੈਂ ਨਾ ਅਸੀਂ ਦਰਸ਼ਨ ਵੀਰੇ ਉੱਥੇ ਹੀ ਅੜੇ ਖਲੋਤੇ ਆ, ਅਸੀਂ ਆਉਣਾ ਤਾਂ ਗਾਂਹ ਹੀ ਅਸੀਂ ਆਏ ਹੋਏ ਉੱਥੇ, ਤੇ ਉੱਥੋਂ ਗਾਂਹ ਕੋਈ ਰਾਹ ਜਾਂ ਤਾਂ ਜੇ ਆਪਣੇ ਕੋਲ ਹੈਗੇ ਆ ਛੋਟਾ ਜਿਵੇਂ ਟਰੈਕਟਰ ਵਾਲਾ ਹੈਡਰ ਜਿਹਾ ਹੁੰਦਾ ਮਗਰ ਪਾਉਣ ਵਾਲਾ, ਜਾਂ ਤਾਂ ਜੇ ਲਿਜਾਣਾ ਤੇ ਲਿਜਾ ਸਕਦੇ ਹੋ ਵੀ ਜਿਵੇਂ ਪੰਜ ਪੰਜ ਦਸ ਦਸ ਗੰਢਾਂ ਕਰਕੇ ਲੈ ਜਾਈਏ।
ਹਾਂਜੀ। ਸਾਡੇ ਕੋਲ ਨਹੀਂ ਛੋਟਾ ਹੈਗਾ ਕਿਸੇ ਕੋਲ ਇਹਦਾ ਮਗਰ ਲਿਫਟ ਵਾਲਾ।
ਅੱਛਾ, ਉਹ ਅਸੀਂ ਇੱਥੇ ਹੀ ਫਸੇ ਖਲੋਤੇ, ਹੱਥੋਂ ਗਾਂਹ ਲੰਘਿਆ, ਰਾਤੀ ਵੀ ਮੁੜ ਕੇ ਗਏ, ਇੱਥੋਂ ਆਏ ਸੀਗੇ।
ਤੁਸੀਂ ਅਮ, ਭਰਾ ਪਤਾ ਗੱਲ ਕੀ ਹੈ, ਹੁਣ ਅਸੀਂ ਹੈਗੇ ਵਾ ਉਹ ਥੱਲੇ ਜਿੱਥੇ ਬੰਨ ਤੋੜ ਹੋਇਆ।
ਹਾਂਜੀ। ਹਾਂਜੀ ਹਾਂਜੀ, ਤੁਸੀਂ ਤਾਂ ਅੱਗੇ ਬੈਠੇ।
ਜਦੋਂ ਆਉਣ ਲੱਗਾ ਤੁਸੀਂ ਫੋਨ ਕਰਦੇ ਨਾ, ਤਾਂ ਅਸੀਂ ਮੁੰਡਿਆਂ ਨੂੰ ਫੋਨ ਕਰਨਾ ਸੀ, ਆਪੋ ਆਪਣੇ ਮੋਟਰਸਾਈਕਲ ਤੇ ਲੈ ਆਉਣਾ ਸੀ। ਇੱਕ ਅੱਜ ਨਾ ਜਿਹੜਾ ਬੰਨ ਉੱਤੋਂ ਨਾ ਕੱਲ ਬੰਨ ਟੁੱਟ ਚੱਲਿਆ ਸੀ, ਅੱਜ ਬਚਾਅ ਹੋ ਗਿਆ। ਅੱਜ ਬੰਨ ਬੰਨ੍ਹਦੇ ਪਏ, ਇਹਨਾਂ ਆਵਾਜਾਈ ਰੋਕੀ ਹੋਈ ਹੈ,
ਅੱਛਾ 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 ਅੱਛਾ, ਠੀਕ ਆ ਵੀਰੇ।
ਬੰਦਿਆਂ ਨੂੰ ਕਿਸੇ ਨੂੰ ਲੰਘਣ ਨਹੀਂ ਦਿੰਦੇ ਇੱਥੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪਿੰਡ ਖੰਨਿਆਂ ਵਿੱਚ ਖਡੂਰ ਦੇ ਸੇਵਾਦਾਰਾਂ ਨੇ, ਰਮਨਦੀਪ ਸੇਵਾਦਾਰ ਤੇ ਇਹਨਾਂ ਸਾਰੇ ਸੇਵਾਦਾਰ ਵੀਰਾਂ ਨੇ ਜੁੜ ਕੇ ਚਾਰ ਦੀ ਸੇਵਾ ਪਹੁੰਚਾਈ ਹੈ। ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਸੇ ਤਰ੍ਹਾਂ ਸੇਵਾ ਕਰਨ ਵਿੱਚ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਬਣਾਈ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਇਸ ਟਾਈਮ ਹਾਲਾਤ ਬਹੁਤ ਜ਼ਿਆਦਾ ਰਿਸਕੀ ਹੋ ਚੁੱਕੇ ਆ, ਬਹੁਤ ਜ਼ਿਆਦਾ ਪਾਣੀ ਦੇ ਨਾਲ, ਫਲੱਡ ਦੇ ਨਾਲ ਤਬਾਹੀ ਹੋ ਚੁੱਕੀ ਆ।
ਤਕਰੀਬਨ ਸਾਡੇ ਮਖੂ ਤੇ ਸੁਲਤਾਨਪੁਰ ਹਲਕੇ ਦੇ ਵਿੱਚ ਨੇੜੇ ਤੇੜੇ ਖੰਨਾ ਪਿੰਡ ਜਿਵੇਂ ਇਹਦੇ ਨਾਲ ਹੀ ਦਰਿਆ ਲੱਗਦਾ ਆ, ਇੱਥੇ ਵੀ ਕਾਫੀ ਫਸਲਾਂ ਬਰਬਾਦ ਹੋ ਚੁੱਕੀਆਂ। ਤੇ ਇਸ ਕਰਕੇ ਸਾਡੇ ਵੀਰ ਸਰਪੰਚ ਹੋਣੀ ਸਾਰੇ ਬਹੁਤ ਮਿਹਨਤ ਨਾਲ ਦਿਨ ਰਾਤ ਇੱਕ ਕਰਕੇ ਬੰਨ ਤੇ ਮਿੱਟੀ ਪਾ ਕੇ ਬੰਨ ਨੂੰ ਬਚਾ ਰਹੇ ਆ ਤੇ ਲੋੜਵੰਦਾਂ ਦੀ ਮਦਦ ਕਰ ਰਹੇ ਆ। ਵੀਰ ਦਾ ਸਾਨੂੰ ਫੋਨ ਆਇਆ ਸੀ ਵੀ ਇਦਾਂ ਕਰਕੇ ਵੀ ਇੱਥੇ ਪੱਠਿਆਂ ਦੀ ਲੋੜ ਆ, ਕਿਉਂਕਿ ਫਸਲਾਂ ਸਾਰੀਆਂ ਤਕਰੀਬਨ ਖਤਮ ਹੋ ਚੁੱਕੀਆਂ ਨੇ, ਵਿਚਾਰਿਆਂ ਦੇ ਪਰਿਵਾਰਾਂ ਦੇ ਇੱਥੇ ਬਹੁਤ ਜ਼ਿਆਦਾ ਮੁਸ਼ਕਲ ਹੋਈ ਹੋਈ ਤੇ ਇਹਨਾਂ ਨੂੰ ਪੱਠੇ ਦੀ ਚਾਰੇ ਦੀ ਬਹੁਤ ਲੋੜ ਆ ਤੇ ਮਿੱਟੀ ਦੀ ਵੀਰੇ ਬਹੁਤ ਲੋੜ ਆ। ਜਿਵੇਂ ਤੁਹਾਨੂੰ ਇੱਥੇ ਵਿਖਾਉਂਦੇ ਬਾਹਰ ਬੰਨ ਤੇ ਬਹੁਤ ਜ਼ਿਆਦਾ ਇੱਥੇ ਟਰੈਕਟਰ ਮਿੱਟੀ ਲੈ ਕੇ ਆ ਰਹੇ ਆ ਤੇ ਬਹੁਤ ਜ਼ਿਆਦਾ ਲੋੜ ਵੀ ਆ ਵੀਰੇ, ਕਿਉਂਕਿ ਜੇ ਕਿਤੇ ਰੱਬ ਨਾ ਕਰੇ ਜੇ ਪੁਲ ਕਿਤੇ ਟੁੱਟਦਾ ਹੈ ਤੇ ਜਦ ਬੰਨ ਟੁੱਟਦਾ ਤਾਂ ਇੱਥੇ ਬਹੁਤ ਜ਼ਿਆਦਾ ਭਾਰੀ ਤਬਾਹੀ ਹੋਣੀ ਆ।
ਹਾਂਜੀ,
ਇਸ ਕਰਕੇ ਇਸ ਤੋਂ ਪਹਿਲਾਂ ਹੀ ਬਚਾਅ ਕਾਰਜਾਂ ਦੇ ਵਿੱਚ ਮੇਰੇ ਵੀਰ ਹੁਣ ਡਟੇ ਹੋਏ ਆ ਤੇ ਇਹਨਾਂ ਦਾ ਆਪਾਂ ਸਾਥ ਦਈਏ, ਵੱਧ ਤੋਂ ਵੱਧ ਮਿੱਟੀ ਦੀਆਂ ਟਰਾਲੀਆਂ ਇੱਥੇ ਲੈ ਕੇ ਪਹੁੰਚੀਏ ਤੇ ਚਾਰਾ ਜਿਵੇਂ ਬਾਈ ਨੂੰ ਲੋੜ ਆ, ਇਸ ਚੀਜ਼ ਦੀ ਮੇਨ ਲੋੜ ਇਹਨਾਂ ਨੂੰ ਇਹੀ ਆ ਵੀ ਚਾਰਾ ਵੱਧ ਤੋਂ ਵੱਧ ਪਹੁੰਚੇ, ਮਿੱਟੀ ਪਹੁੰਚੇ। ਤੇ ਉਹ ਇਸ ਕਰਕੇ ਬਾਈ ਉਹਨਾਂ ਦੇ ਮਤਲਬ ਕਿ ਇਹਨਾਂ ਨੂੰ ਜੋ ਸਾਡੀ ਡਿਊਟੀ ਲਾਈ ਸੀ ਉਹ ਇੱਥੇ ਅਸੀਂ ਚਾਰ ਲੈ ਕੇ ਪਹੁੰਚੇ ਆ। ਤੇ ਵੀਰੋ ਸਾਰੇ ਬੇਨਤੀ ਪ੍ਰਵਾਨ ਕਰਿਓ, ਵੱਧ ਤੋਂ ਵੱਧ ਇੱਥੇ ਸਹਿਯੋਗ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੈਠੇ ਬੈਠੇ ਇਹ ਬੜੀ ਕਿਰਪਾ ਵਾਹਿਗੁਰੂ ਦੀ ਕਿ ਵੀਰ ਹੋਣਾਂ ਦੀ ਫਸਲ ਸਾਰੀ ਡੁੱਬੀ ਪਈ ਆ, ਪਰ ਫਿਰ ਵੀ ਘਰੇ ਆਏ ਤੇ ਇਹਨਾਂ ਨੇ ਚਾਹ ਪਿਆਈ ਆ, ਕਹਿੰਦੇ ਵੀ ਨਹੀਂ ਚਾਹ ਪਿਆਉਣੀ ਆ।
ਭਰਾਵਾ ਅਸੀਂ ਕਹਿੰਦੇ ਮਾਲਕ ਤੁਹਾਨੂੰ ਵੀ ਬਚਾਈ ਰੱਖੇ, ਇੰਨਾ ਹੀ ਬੜਾ ਵਾ।
ਇਹ ਸਾਡੇ ਭਰਾਵਾਂ ਦੀ, ਸਾਡੇ ਵੀਰਾਂ ਦੀ ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਆ ਕਿ ਘਰੇ ਆਇਆਂ ਨੂੰ ਖਾਲੀ ਨਹੀਂ ਮੋੜਿਆ। ਸਾਰਾ ਕੁਝ ਰੁੜਿਆ ਪਿਆ, ਸਾਰੀ ਫਸਲ ਤਬਾਹ ਹੋਈ ਪਈ ਆ, ਪਰ ਫਿਰ ਵੀ ਕਹਿੰਦੇ ਨਹੀਂ ਚਾਹ ਪਿਆ ਕੇ ਘੱਲਣੀ ਆ। ਇਹ ਚੜ੍ਹਦੀ ਕਲਾ ਪੰਜਾਬ ਦੀ, ਇਦਾਂ ਹੀ ਪੰਜਾਬ ਵਸਦਾ ਰਹਿਣਾ। ਇੱਕ ਨਾ ਵੀਰ ਨਹੀਂ ਕਹਿ ਰਹੇ ਵੀ ਇਹ ਜਿਵੇਂ ਹੁਣ ਇਹ ਦਰਿਆ ਤੋਂ ਬੰਨ ਤੁਰਲੇ ਪਾਸੇ ਬੈਠੇ ਆ, ਪਰ ਇਹਨਾਂ ਦੀਆਂ ਜ਼ਮੀਨ ਜਾਇਦਾਦ ਸਾਰੀਆਂ ਉਧਰ ਰੜੀਆਂ ਹੋਈਆਂ। ਆਪਣੇ ਕਈ ਵੀਰ ਇਦਾਂ ਹੀ ਰਹਿ ਜਾਂਦੇ, ਕਿਉਂਕਿ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਜਾਂ ਕੋਈ ਵੀ ਵਰਗ ਆ, ਉਹਨੂੰ ਆਪਣੇ ਲੋਕਾਂ ਨੂੰ ਕਹਿਣਾ ਮੰਗਣਾ ਬੜਾ ਔਖਾ ਹੋ ਜਾਂਦਾ ਨਾ। ਚਲੋ ਆਪਣੇ ਭਰਾ ਨੇ, ਆਪਾਂ ਸੇਵਾ ਸਾਰੇ ਲੈ ਕੇ ਆਉਣੇ, ਸੇਵਾ ਕਰਦੇ ਆ। ਇਹ ਵੀਰ ਕੋਲ ਮੰਨ ਲਓ ਇੱਥੇ ਹੈਗਾ ਵਾ ਖੰਨੇ, ਇਹਨਾਂ ਨੂੰ ਜ਼ਿਆਦਾ ਚਾਰ ਦੀ ਲੋੜ ਆ ਹਨਾ, ਪੱਠੇ ਪੱਥੇ ਜ਼ਿਆਦਾ ਲੋੜ ਆ। ਹੋਰ ਤੁਹਾਨੂੰ ਇੱਥੇ ਕੀ ਚੀਜ਼ ਦੀ ਲੋੜ ਜ਼ਿਆਦਾ ਆਪਣੇ
ਉਦੋਂ ਇੱਕ ਕੱਟ ਸਾਨੂੰ ਮਿਲੀ ਸੀ।
ਸੌਦੇ ਪੱਤੇ ਦਾ ਕਿਵੇਂ ਸਰੀ ਜਾਂਦਾ ਹੈ? ਠੀਕ ਹੈ ਵੀਰੇ, ਚਲੋ ਇਹ ਬੜੀ ਚੜ੍ਹਦੀ ਕਲਾ ਵਾਲੀ ਗੱਲ ਆ। ਨਹੀਂ ਤੇ ਜਿਹੜੇ ਕਈ ਇਹੋ ਜਿਹੇ ਵੀ ਅੰਸ਼ ਹੁੰਦੇ ਜਿਹੜੇ ਕਹਿੰਦੇ ਸਾਨੂੰ ਆਹ ਵੀ ਲਿਆ ਦਿਓ, ਉਹ ਵੀ ਲਿਆ ਦਿਓ। ਚਲੋ ਇਹਨਾਂ ਦੀ ਮੇਨ ਇਹ ਆ ਵੀ ਸਾਨੂੰ ਵੀ ਚਲੋ ਸਾਡਾ ਘਰ ਬਾਰ ਬਚਿਆ ਹੋਇਆ ਵਾ। ਹਾਂ, ਡੰਗਰਾਂ ਦਾ ਚਾਰਾ। ਤੇ ਕੋਈ ਪਹਿਲਾਂ ਆਪਣੇ ਕੋਲ ਹੋ ਗਿਆ ਸੀ ਕੋਈ ਦੇ ਗਿਆ ਚਾਰ?
ਕੋਈ ਇਹ ਤੁਹਾਡੇ ਤੋਂ ਸਿਵਾ ਕੋਈ ਹੋਰ।
ਅੱਛਾ, ਅਜੇ ਤੱਕ ਠੀਕ ਹੈ ਵੀਰੇ, ਅਜੇ ਮੰਨ ਲਓ।
ਇੱਥੇ ਨਾ ਭਾਜੀ ਆਪਣੇ ਪੰਦਰਾਂ ਘਰ ਨੇ, ਪੰਦਰਾਂ ਘਰ ਨੇ ਜਿਨ੍ਹਾਂ ਦੀ ਪੱਠੇ ਪੁੱਠੇ ਸਾਰਾ ਵਿੱਚ ਸੀ ਦਰਿਆ।
ਅੱਛਾ ਜੀ, ਆ ਉਹ ਤਾਂ ਹਾਂਜੀ ਹਾਂਜੀ। ਚਲੋ ਆਪਣਾ ਇੰਨਾ ਬੜਾ ਜਿਹੜਾ ਸ਼ੁਕਰ ਆਪਣਾ ਘਰ ਬਚ ਗਿਆ ਵਾ।
ਹਾਂ, ਤੇ ਬਾਕੀ ਹਾਂ ਘਰ ਬਚ ਗਏ
ਹਾਂਜੀ
ਕਰਦੇ ਆ ਵੀ ਚਲੋ ਘਰ ਬਚੇ ਨੇ ਸੁੱਕੇ।
ਹਾਂਜੀ,
ਵੀ ਫਸਲਾਂ ਸਾਰੀਆਂ ਵਿੱਚ ਸੀਗੀਆਂ। ਇਹ ਬਸ ਆਪਣੇ ਜਿਹੜੇ ਖਾਣ ਪੀਣ ਨੂੰ ਰਸਤ ਵਾਧੂ ਹੈ ਇੱਥੇ।
ਠੀਕ ਹੈ, ਚਲੋ ਕੋਈ ਨਹੀਂ, ਜੋ ਵੀ ਹੋਰ ਵੀ।
ਸਿਰਫ ਆਪਾਂ ਪੱਠਿਆਂ ਦੀ ਤੇ ਮਿੱਟੀ ਦੀ ਤੇ ਮਿੱਟੀ ਦੇ ਗੱਟਿਆਂ ਦੀ ਆਪਣੇ ਇਹਨਾਂ ਦੀ ਸਖਤ ਲੋੜ।
ਹਾਂਜੀ, ਉਹ ਤਾਂ ਹੁਣ ਵੈਸੇ ਮਹਾਰਾਜ ਦੀ ਕਿਰਪਾ ਨਾਲ ਬੜੀ ਦੂਰੋਂ ਦੂਰੋਂ ਸੰਗਤ ਆ ਰਹੀ ਹੈ।
ਬਹੁਤ ਜ਼ਿਆਦੀ, ਬਹੁਤ ਬਠਿੰਡੇ ਤੋਂ ਵੀ ਆ ਰਹੇ ਨੇ,
ਹਾਂ, ਬੜੀ ਵੱਡੀ ਗੱਲ ਹੈ ਇੱਕ ਕਿ ਸਾਡੇ ਭਰਾ ਜਿਹੜੇ ਮਾਲਵੇ ਵਾਲੇ ਜਾਂ ਦੂਰੋਂ, ਹੁਣ ਵੇਖਿਆ ਬਠਿੰਡਿਓਂ ਵੀਰ ਮਿੱਟੀ ਲੈ ਕੇ ਆਏ ਗੱਟੇ ਭਰ ਕੇ ਨਾਲੇ, ਤੇ ਇਹ ਬੰਨ ਤਾਂ ਹੀ ਵੱਜੇ ਪਏ ਤੇ ਸਾਡੇ ਭਰਾ ਸਾਡੇ ਨਾਲ ਖੜੇ ਨੇ।
ਗੱਟੇ ਭਰ ਕੇ ਆਏ।
ਸਰਕਾਰਾਂ ਤੋਂ ਸਾਨੂੰ ਕੋਈ ਆਸ ਨਹੀਂ।
ਮਹਿਰੋਂ ਪਿੰਡ ਤੋਂ ਵੀ, ਮਹਿਰੋਂ ਪਿੰਡ ਤੋਂ ਦੋ ਟਰਾਲੀਆਂ ਆਈਆਂ ਨੇ ਗੱਟੇ ਭਰ ਕੇ।
ਮਹਿਰੋਂ ਪਿੰਡ ਮੋਗੇ ਤੋਂ।
ਹਾਂਜੀ।
ਹੁਣ ਅਸੀਂ ਤੁਹਾਨੂੰ ਦੱਸੀ ਨਾ, ਅਸੀਂ ਖੜੇ ਸੀ ਨਾ ਤੇ ਉਹ ਬਠਿੰਡੇ ਵਾਲੇ ਸੀ, ਉਹ ਕਹਿੰਦੇ ਵੀ ਦੱਸੋ ਮਿੱਟੀ ਲੋੜ ਗਏ ਤੇ ਅਸੀਂ ਕਿਹਾ ਖੰਨੇ ਆਓ। ਤੇ ਆਹ ਵੇਖੋ ਟਰਾਲੀਆਂ ਭਰ ਭਰ ਤੁਰੀਆਂ ਹੀ ਜਾਂਦੀਆਂ, ਮੈਨੂੰ ਲੱਗਦਾ
ਹੁਣ ਆ ਜਿਹੜੇ ਬਹੁਤ ਆਇਆ ਬੜੀਆਂ ਖਲੋਤੀਆਂ, ਤੁਸੀਂ ਵੇਖਿਓ ਜਾ ਕੇ।
ਮੰਨ ਲਓ ਲਾਈਨ ਲੱਗੀ ਪਈ ਆ।
ਪਹਿਲਾਂ ਅ, ਰੁਕਣੇ ਵਾਲੇ ਵੀ ਲੋਕਾਂ ਨੇ ਹੜ ਲਿਆਤਾ ਮਿੱਟੀ ਦਾ ਸਾਡੇ, ਪਰ ਸਾਡੇ ਲੋਕਾਂ ਨੇ ਇਹ ਵੀ ਇੱਕ ਆਵਾਜ਼ ਮਾਰਨੀ ਪੈਂਦੀ ਹੈ ਨਾ, ਜਦੋਂ ਅਸੀਂ ਭਰਾਵਾਂ ਨੂੰ ਆਵਾਜ਼ ਮਾਰਦੇ ਆ ਤੇ ਫਿਰ ਸਾਡੇ ਨਾਲ ਖੜ ਜਾਂਦੇ ਆ। ਹੁਣ ਕੇਂਦਰ ਸਰਕਾਰ ਇਹ ਕਹਿੰਦੀ ਵੀ ਸਾਥੋਂ ਪੰਜਾਬੀ ਮੰਗਣ, ਪਰ ਸਾਡੇ ਲੋਕ ਨਹੀਂ ਮੰਗਦੇ।
ਪੰਜਾਬੀ ਨਾ ਮੰਗੂਗਾ।
ਸਾਡੇ ਪੰਜਾਬੀ ਨਹੀਂ ਮੰਗਦੇ, ਸਾਡੇ ਭਰਾ ਭਰਾਵਾਂ ਨਾਲ।
ਪੰਜਾਬ ਦੇ ਨੌਜਵਾਨ ਭਾਵੇਂ ਨਸ਼ੇ 'ਚ ਆਪਣੀ ਜਵਾਨੀ ਵੱਧ ਗਈ ਹੈ, ਇਹ ਏਕਤੇ ਦੇ ਵਿੱਚ।
ਬਾਕੀ ਇਹ ਪੰਜਾਬ ਵਸਦਾ ਵੀ ਗੁਰਾਂ ਦਾ। ਬਾਕੀ ਇੱਕ ਗੱਲ ਹੋਰ ਆ, ਜਿੰਨੇ ਕਹਿੰਦੇ ਸੀ ਨਾ ਵੀ ਆ ਟਰੈਕਟਰ ਸਜਾ ਲਏ ਇਹਨਾਂ ਨੇ, ਇੰਨੇ ਪੈਸੇ ਲਾ ਲਏ, ਉਹਨਾਂ ਉਹੀ ਟਰੈਕਟਰ ਗੂੰਜਦੇ ਫਿਰਦੇ ਆ, ਉਹੀ ਟਰੈਕਟਰ ਨਾ ਜਿਹੜੇ ਬਣੇ ਬੱਤਰੇ ਆ, ਤੇ ਸਭ ਤੋਂ ਜ਼ਿਆਦਾ ਸੇਵਾ ਉਹ ਲਾਉਂਦੀ
ਪੁੱਛਣਾ ਹੋਵੇ, ਜਿਹੜੇ ਟਰੈਕਟਰ ਉਹੀ ਜੋ ਕੰਮ ਆਉਂਦੇ ਪਏ ਆ, ਤੁਹਾਡੇ ਤਾਂ ਕੁਝ ਨਹੀਂ ਆਇਆ।
ਉਹੀ ਕੰਮ ਆਉਣ ਡਿਆ ਅੱਜ। ਨਹੀਂ, ਸਰਕਾਰ ਤੋਂ ਦੇਖੋ, ਕਹਿੰਦੇ ਮੁਰਗੀ ਦਾ ਦਿਆਂ ਮੁਆਵਜ਼ਾ ਦਿਆਂਗੇ, ਬੱਕਰੀ ਦਾ ਦਿਆਂਗੇ।
ਉਹਨੇ ਤਾਂ ਬਹੁਤ ਕੁਕੜੀ ਦੇ ਕਰਦਾ, ਕੋਈ ਆਂਡੇ ਦੇ ਪੈਸੇ ਤੇ ਉਹਦਾ ਵੀ।
ਅੱਜ ਦੀ ਨਿਊਜ਼ ਆਈ, ਬਿਮਾਰ ਹੋ ਕੇ ਹਸਪੀਟਲ ਦਾਖਲ ਪਿਆ, ਸੁਣ ਲਓ।
ਕੌਣ ਇਹ?
ਭਗਵੰਤ ਮਾਨ।
ਲਓ ਦੱਸੋ।
ਹੈਂ?
ਮੈਂ ਮੈਂ ਤੜਕੇ ਖਬਰ ਪੜ੍ਹ ਲਿਆ, ਸੁਣ ਲਿਆ ਸੀਗਾ ਰਾਤ ਪਰਸੋਂ, ਜਿੱਦਣ ਇਹਨੇ ਰੋਟੀ ਬਹਿ ਕੇ ਖਾਧੀ ਥੱਲੇ, ਉਦੋਂ ਸ਼ਾਮ ਦਾ ਬਿੱਲ ਉਹ ਵਿਖਾਉਣ ਡਏ ਸੀ, ਕਹਿੰਦੇ ਵੀ ਉੱਥੇ ਆਪਣੇ ਮੋਗੇ ਹਯਾਤ ਹੈਗਾ ਵਾ ਆਪਣਾ ਹੋਟਲ ਬੜਾ ਤਗੜਾ, ਰਾਤ ਉੱਥੇ ਜਾ ਕੇ ਗੁਜ਼ਾਰੀ ਇਹਨੇ, ਤੇ ਤੁਹਾਨੂੰ ਪਤਾ ਫਿਰ ਮਖਮਲੀ ਗੱਦਿਆਂ ਤੇ ਜਾ ਕੇ ਸੁੱਤਾ, ਤੇ ਫਿਰ ਹੋਰ ਵੀ ਨਾਲ ਬੜਾ ਕੁਝ ਚੱਲਿਆ ਨਾ।
ਅੱਜ ਦੀ ਨਿਊਜ਼।
ਜੇ ਤੁਸੀਂ ਧਿਆਨ ਦਿਓ ਜੇ ਅੱਖਾਂ ਤੇ, ਅੱਖਾਂ ਸੁੱਜੀਆਂ ਜ਼ਿਆਦਾ ਆਪਦੇ ਕੋਲ ਦਾਰੂ ਪੀਤੀ।
ਮੁਸ਼ਕ ਆਉਂਦਾ ਬੰਦੇ ਕੋਲ, ਫਸਲ ਜੋ ਆਪਦੇ ਬੰਦੇ ਤਾਂ ਹੀ ਲਾ ਕੇ ਲਿਆਉਂਦੇ ਨਾ ਪਹਿਲੇ ਸੁਕਾ ਕੇ, ਵੀ ਦੂਜੇ ਨੂੰ ਜੇ ਲਿਆਂਦਾ ਤਾਂ ਉਹਨੂੰ ਪਤਾ ਉਹਨੇ ਮੁਸ਼ਕ ਆ ਜਾਣਾ ਚੱਕ।
ਬਾਹਰਲਾ ਬੰਦਾ ਜਾਂ ਉਹ ਕਰੂ।
ਬਾਕੀ ਇਹ ਵੀ ਹੁਣ ਤੁਸੀਂ ਦੂਰ ਨਾ ਜਾਓ, ਮੋਦੀ ਨੇ ਅਫਗਾਨਿਸਤਾਨ ਨੂੰ ਅਹ, ਦਿੱਤੀ ਆ ਮਦਦ। ਅਫਗਾਨਿਸਤਾਨ ਚ ਹ- ਦੂਜੇ ਆਏ ਸੀ ਕਿ ਭੁਚਾਲ, ਉੱਥੇ ਮਦਦ ਦੇਤੀ, ਪਰ ਪੰਜਾਬ ਨੂੰ ਅਜੇ ਤੱਕ ਇੱਕ ਪੈਸੇ ਦੀ ਮਦਦ ਨਹੀਂ, ਟਵੀਟ ਹੀ ਨਹੀਂ ਕੀਤਾ ਉਹਨੇ ਵੀ ਪੰਜਾਬ 'ਚ ਮਾੜਾ ਆ। ਤੇ ਫਿਰ ਇਸ ਤੋਂ ਕੀ ਸਮਝੀਏ ਕਿ ਪੰਜਾਬ ਫਿਰ ਭਾਰਤ ਦਾ ਹਿੱਸਾ ਨਹੀਂ ਹੈਗਾ?
ਆਪਾਂ ਨੂੰ ਸਮਝਦਾ ਕਿ
ਇਹੀ ਸਮਝਦੇ ਆ, ਅਫਗਾਨਿਸਤਾਨ ਉਹਨਾਂ ਦਾ ਆਪਦਾ ਹੋ ਗਿਆ ਹੈ, ਤੇ ਸਾਡੇ ਜਿਹੜੇ ਪੰਜਾਬੀ ਭਰਾ ਨੇ ਉਹ ਬੇਗਾਨੇ ਹੋ ਗਏ।
ਸਮਝਣ ਵਾਲੇ ਪੰਜਾਬੀ।
ਬਾਈ ਗੱਲ ਪਤਾ ਕੀ ਆ?
ਹਾਂਜੀ।
ਬਾਬੂ, ਤੁਹਾਨੂੰ ਤਾਂ ਸਗੋਂ ਜ਼ਿਆਦਾ
ਆਪਣੇ ਪੰਜਾਬ ਤੇ ਭੀੜ ਪੈਂਦਾ ਤਾਂ ਕੋਈ ਵੀ ਨਹੀਂ।
ਕੋਈ ਨਹੀਂ ਖੜਦਾ।
ਵੀਰੇ, ਬਾਪੂ ਦੀ ਤਜਰਬਾ ਵਾਵਾ।
ਹਰਿਆਣਾ ਤੁਰ ਪਿਆ। ਹਰਿਆਣੇ ਵਾਲੇ ਤੁਰ ਪਏ ਆ।
ਆਪਾਂ ਆਮ ਸੁਣਦੇ ਹੁੰਦੇ ਸੀਗੇ ਇੱਕ ਟਾਈਮ ਦੇ ਵੀ ਅਫਗਾਨ ਸਾਡੇ ਇੱਥੇ ਚੁੱਕ ਕੇ ਲੈ ਕੇ ਜਾਂਦੇ ਇਹਨਾਂ ਦੀਆਂ ਧੀਆਂ ਭੈਣਾਂ ਤੇ ਆਪਣੇ ਲਈ ਬਚਾਉਂਦੇ ਸੀਗੇ।
ਧੀਆਂ ਭੈਣਾਂ।
ਤੇ ਅੱਜ ਕੀ ਗੱਲ ਹੋ ਗਈ ਵੀ ਜਿਹੜੇ ਤਾਂ ਬਚਾਉਣ ਵਾਲੇ ਸੀਗੇ ਉਹਨਾਂ ਦਾ ਪੁੱਛਿਆ ਨਹੀਂ, ਜਿਹੜਾ ਇਹ ਚੁੱਕਣ ਵਾਲੇ ਇਹਨਾਂ ਨੇ ਜਿੱਦਾਂ ਲੁੱਟਦੇ ਸੀ ਤੇ ਇਹਨਾਂ ਦੀਆਂ ਜਨਾਨੀਆਂ ਚੁੱਕਦੇ ਸੀ, ਉਹਨਾਂ ਨੂੰ ਇਹ ਜਾ ਕੇ ਪੈਸੇ ਦਿੱਤੇ, ਮਦਦ ਦਿੱਤੀ, ਰਾਸ਼ਨ ਭੇਜਦਾ। ਮਤਲਬ ਕਿ ਐਡੀ ਬਗੈਰਤ ਤੇ ਕਿੱਡੀ ਘਟੀਆ ਗੱਲ ਇਹਨਾਂ ਵਾਸਤੇ, ਜਿਹੜਾ ਪੰਜਾਬ ਸਾਰੇ ਭਾਰਤ ਨੂੰ ਰਜਾਉਂਦਾ, ਕਣਕ ਝੋਨਾ ਵੇਚ ਕੇ ਸਾਰਿਆਂ ਨੂੰ ਚੌਲ ਤੇ ਆਟਾ ਰੋਟੀਆਂ ਭੇਜਦੇ ਆ।
ਸਾਰਾ ਪੰਜਾਬ ਜੀ ਆਪਣੇ ਗਿਆ।
ਸਾਰਾ ਪੰਜਾਬ ਨੂੰ ਰਜਾਉਂਦਾ, ਉਹਦੀ ਕਦਰ ਕੋਈ ਨਹੀਂ, ਤੇ ਜਿਹੜਾ ਇਹਨਾਂ ਦੇ ਚਪੇੜਾਂ ਮਾਰਦਾ, ਇਹਨਾਂ ਨੂੰ ਮਾੜਾ ਕਹਿੰਦਾ, ਉਹਨੂੰ ਇਹ ਸਭ ਕੁਝ ਦੇਈ।
ਹੋਰ ਸਟੇਟਾਂ ਜਾ ਕੇ ਵੇਖ, ਕੋਈ ਇੰਨੀ ਮ- ਆਪਣਾ ਪੰਜਾਬ ਹੀ ਪੱਧਰ ਇਲਾਕਾ ਸਟੇਟ ਜਾਂ ਹਰਿਆਣਾ।
ਮੈਂ ਨਾ ਜੇ ਮਤਲਬ ਆਪਾਂ ਆਜ਼ਾਦੀ ਲਈ ਹੈ, ਤਰਾਨਵੇਂ ਪਰਸੈਂਟ ਸ਼ਹੀਦੀਆਂ ਸਾਡੇ ਪੰਜਾਬੀਆਂ ਦੀਆਂ, ਗੋਲੀ ਖਾਣ ਨੂੰ ਸਾਡੇ ਪੰਜਾਬੀ, ਤਿਰੰਗੇ ਤੇ ਸਭ ਤੋਂ ਵੱਧ ਲਿਪਟ ਕੇ ਕੌਣ ਆਉਂਦੇ? ਸਾਡੇ ਪੰਜਾਬੀ।
ਅੱਜ ਵੀ ਫੌਜ ਸਾਰੇ ਸ਼ਹੀਦੀਆਂ ਆਪਣੇ ਨੇ।
ਹਾਂਜੀ, ਹਰੇਕ ਕੰਮ 'ਚ ਜਿਵੇਂ ਆਪਣੀ ਹਰੀ ਕ੍ਰਾਂਤੀ ਆਈ ਸੀ, ਲੋਕਾਂ ਨੇ ਆਪਣੀਆਂ ਜ਼ਮੀਨਾਂ 'ਚ ਹਰੀ ਕ੍ਰਾਂਤੀ ਲਿਆ ਕੇ ਜਦੋਂ ਕਾਲ ਪੈ ਗਿਆ ਸੀ, ਸਾਰੇ ਭਾਰਤ ਦਾ ਢਿੱਡ ਭਰਿਆ ਸੀ।
ਜੰਮੂ ਕਸ਼ਮੀਰ ਕੀ ਹੁੰਦਾ,
ਅੱਜ ਤੁਸੀਂ ਲਾਓ ਵੀ ਕੋਈ ਕੋਈ ਪੁੱਛਣ ਤੱਕ ਨਹੀਂ ਆਇਆ, ਠੀਕ ਹੈ ਨਾ? ਤੇ ਇੱਥੋਂ ਹੁਣ ਮੰਨ ਲਓ ਹਿਮਾਚਲ 'ਚ ਚਲੋ ਆਇਆ ਹੜ੍ਹ, ਉੱਥੇ ਬਾਈ ਸੌ ਕਰੋੜ ਉਹਨਾਂ ਨੇ ਦਿੱਤੀ ਆ। ਨਹੀਂ, ਧੰਨਵਾਦ ਤੁਹਾਡਾ ਬਹੁਤ।
ਕੋਈ
ਕੋਈ ਇਹ ਕਹਿੰਦੇ ਲੰਗਰ ਛਕ ਕੇ ਜਾਓ, ਕੋਈ ਨਹੀਂ, ਚੜ੍ਹਦੀ ਕਲਾ
ਹਾਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।